ਗੁੜ ਦੇ ਵਿੱਚ ਜੀ ਆਪਣੇ ਮੰਨ ਲਓ ਤੇ 2122 ਮੰਨ ਲਓ ਵੈਰੈਟੀਆਂ ਦੇ ਵਿੱਚ ਤਿਆਰ ਕੀਤਾ ਹੋਇਆ ਜੀ ਹਾਂ ਜੀ ਉਹ ਤੋਂ ਵੱਖ-ਵੱਖ ਤਰ੍ਹਾਂ ਦੇ ਜਿਵੇਂ ਗੁੜ ਦਾ ਗਾਜਰਪਾਕ ਹੋ ਗਿਆ ਜੀ ਡ్రਾਈ ਫਰੂਟ ਵਾਲਾ ਗੁੜ ਹੋ ਗਿਆ ਗੁੜ ਚਨੇ ਹੋ ਗਏ ਜੀ ਹਲਸੀ ਦੀਆਂ ਪਿੰਨੀਆਂ ਨਾਰੀਅਲ ਦੀਆਂ ਪਿੰਨੀਆਂ ਤਿਲਾਂ ਦੀਆਂ ਪਿੰਨੀਆਂ ਜੀ ਅਲਸੀ ਦੀ پنਜੀਰੀ ਪਾਵਰ ਗੁੜ ਹੋ ਗਿਆ ਜੀ ਹਰਬਲ ਗੁੜ ਹੋ ਗਿਆ ਜੀ ਇਹਦੇ ਵਿੱਚ ਸਫੈਦ ਮੂਸਲੀ ਅਸਵਗੰਧਾ ਸਤਾਵਰ এলাਚੀ ਹਲਦੀ ਇਹ ਸਰੀਰ ਦੀ ਇਮਿਊਨਿਟੀ ਵਾਸਤੇ ਹੁਣ ਹਰ ਇੱਕ ਜਵਾਨ ਕਹਿੰਦਾ ਜੀ ਮੈਂ ਤਾਂ ਜਵਾਨ ਆ ਆਪਾਂ ਕਹਿੰਦੇ ਵੀ ਇਹ ਜਿਹੜੀ ਮੰਨ ਲਓ ਜਿਹੜੀ ਜਵਾਨੀ ਹੈ ਬਰਕਰਾਰ ਬੁਢਾਪੇ ਤੱਕ ਵੀ ਬਰਕਰਾਰ ਰਹੇ ਜੀ ਤੇ ਉਹਨਾਂ ਵਾਸਤੇ ਜੀ ਇਹ ਬਹੁਤ ਹੀ ਮੰਨ ਲਓ ਆਪਣੇ ਸਰੀਰ ਦੀ ਇਮਿਊਨਿਟੀ ਵਾਸਤੇ ਬਹੁਤ ਜ਼ਿਆਦਾ ਇਹਦਾ ਰਿਜ਼ਲਟ ਹੈ ਇਹ ਗੁੜ ਦਾ ਗਾਜਰਪਾਕ ਬਣਾਉਂਦਾ ਜੀ ਕਿਉਂਕਿ ਹੁਣ ਮਾਰਕੀਟ ਤੇ ਜਿਹੜੇ ਸਹੀ ਮੰਨ ਲਓ ਜਿਹੜਾ ਗਾਜਰਪਾਕ ਕਹ ਲੋ ਮਠਿਆਈ ਕਹ ਲੋ ਤਾਂ ਸਹੀ ਮਿਲਦੀ ਨਹੀਂ ਹੈ ਇਹ ਬਿਲਕੁਲ ਨੇਚਰਲ ਹੈ ਜੀ ਮੰਨ ਲਓ ਇਹਦੇ ਸਾਨੂੰ ਮੰਨ ਲਓ ਚਲੋ ਵਿਆਹ ਸਾਧੀਆਂ ਦੇ ਵਿੱਚ ਵੀ ਆਰਡਰ ਇਹਦੇ ਹੁਣ ਆਉਂਦੇ ਆ ਪ੍ਰੋਗਰਾਮਾਂ ਦੇ ਆਪ ਦੇਖ ਜਿਵੇਂ ਕਹਿੰਦੇ ਧੱਕੜ ਆਫੀਸਰ ਆ ਸੀ ਉਹਨਾਂ ਨੂੰ ਸਲਾਮ ਕਰਦੇ ਆ ਜੀ ਵੀ ਜਿਨ੍ਹਾਂ ਨੇ ਮੰਨ ਲਓ ਇਹਦੇ ਤੇ ਇੰਨਾ ਮੰਨ ਲਓ ਬੇਚੇ ਜਿਖੋ ਕੇ ਆਪਣੀ ਜੌਬ ਨੂੰ ਖਤਰੇ ਚ ਪਾ ਕੇ ਮੰਨ ਲਓ ਪ੍ਰੋਪਰ ਕੰਮ ਕਰ ਰਿਹਾ ਉਹ ਆਪ ਤਾਂ ਬਹੁਤ ਜ਼ਿਆਦਾ ਹੈ ਜੀ ਬਾਹਰ ਤਾਂ ਜਦ ਮਰਜੀ ਜਾ ਸਕਦੇ ਪਰ ਆਪਾਂ ਆਪਣੀ ਮਿੱਟੀ ਛੱਡ ਕੇ ਅਸੀਂ ਨਹੀਂ ਸਾਡੀ ਤਾਂ ਇਥੇ ਆਪਣੀ ਕੈਨੇਡਾ ਅਮਰੀਕਾ ਜੀ ਆਪਣੇ ਕੋਲ ਸ਼ੱਕਰ ਨਾਰਮਲ ਸ਼ੱਕਰ ਹੁੰਦੀ ਹੈ ਜੀ ਅੰਬ ਹਲਦੀ ਵਾਲੀ ਸ਼ੱਕਰ ਹੁੰਦੀ ਹੈ ਇੱਕ ਨਾਰੀਅਲ ਵਾਲੀ ਸ਼ੱਕਰ ਹੁੰਦੀ ਹੈ ਜੀ ਇੱਕ ਹਰਬਲ ਵਾਲੀ ਸ਼ੱਕਰ ਹੁੰਦੀ ਹੈ ਜੀ ਮੈਂ ਤਾਂ ਹਰ ਇੱਕ ਕਿਸਾਨ ਵੀਰਾਂ ਨੂੰ ਇਹ ਕਹਿੰਨਾ ਵੀ ਆਪਣੀ ਚਾਹੇ ਕੋਈ ਡੇਰੀ ਪ੍ਰੋਡਕਟ ਬਣਾਉਂਦਾ ਚਾਹੇ ਕੋਈ ਵੀ ਖੁਦ ਪ੍ਰੋਸੈਸਿੰਗ ਕਰਕੇ ਇਹ ਲਾਈਨ ਦੇ ਵਿੱਚ ਆਉ ਉਹ ਤਾਂ ਮੰਨ ਲਓ ਡਬਲ ਆਪਾਂ ਕਰਨੇ ਲਾਉਣ ਦੀ ਲੋੜ ਨਹੀਂ ਹੈ ਆਪਾਂ ਨੂੰ ਕਿਸਾਨ ਨਹੀਂ ਝੰਡਾ ਚੱਕਣ ਦੀ ਲੋੜ ਨਹੀਂ ਹੈ ਇੱਧਰ ਆਓ ਆਪਣੇ ਆਪਣੇ ਕੋਲ ਦਾ ਜ਼ਿੰਮੇਵਾਰ ਕੋਲ ਸਾਰਾ ਕੁਝ ਹੈ ਜੀ ਕੱਲੇ ਨਾਮਕਦੋ ਬਿਨਾ ਸਭ ਕੁਝ ਹੈ ਹੁਣ ਕਿਸਾਨ ਕੀ ਕਿਸਾਨ ਮੰਡੀਆਂ 'ਚ ਫਸਲ ਸੁੱਟੇ ਹੁੰਦਾ ਹੈ ਉਹਦਾ ਫਸਲ ਦਾ ਮੰਨ ਲਓ ਅੱਗੇ ਕੰਪਨੀਆਂ ਮੁੱਲ ਆਪਣਾ ਮੁੱਲ ਤੈਅ ਅੱਗੇ ਕਰਦੀਆਂ ਦੇਖੋ ਕਿੰਨਾ ਕਿੰਨਾ ਪ੍ਰਾਉਟ ਤੇ ਚੱਲਦੀਆਂ ਉਹ ਕਿਸਾਨ ਖੁਦ ਕਿਉਂ ਨਹੀਂ ਕਰਦਾ ਅੱਜ ਕੱਲ੍ਹ ਚੀਨੀ ਹੈ ਚੀਨੀ ਦੇ ਵਿੱਚ 12 ਤਰ੍ਹਾਂ ਦੇ ਕੈਮੀਕਲ ਪੈਂਦੇ ਆ ਫੇਰ ਉਹ ਤਿਆਰ ਬਣਦੀ ਹੈ ਬਣਦੀ ਦਾ ਉਹ ਵੀ ਗੰਨੇ ਤੋਂ ਹੀ ਆ ਜੀ ਹਾਂਜੀ ਤੇ ਉਹ ਹੱਡੀਆਂ ਨੂੰ ਖੋਰਦੀ ਹੈ ਗੰਧਕ সালਫਰ ਉਹਦੇ ਵਿੱਚ ਕਿੰਨੇ ਕਿੰਨੇ ਕੈਮੀਕਲ ਪੈਂਦੇ ਆ ਜੀ ਇਹ ਅਸੀਂ ਆਉਣ ਵਾਲੇ ਇਹੀ ਹੈ ਵੀ ਆਉਣ ਵਾਲੇ ਜਿਹੜੀਆਂ ਆਪਣੀਆਂ ਪੀੜ੍ਹੀਆਂ ਨੇ ਇਹ ਮੰਨ ਲਓ ਜਿਹੜੀਆਂ ਬਿਮਾਰੀਆਂ ਤੋਂ ਮੰਨ ਲਓ ਰਹਿਤ ਹੋਣ ਜੀ ਉਹਨਾਂ ਕਰਕੇ ਅਸੀਂ ਇੰਨਾ ਦੇਖੋ ਜਿੰਨਾ ਕਿ ਸੱਤੋ ਉਪਰਾਲਾ ਹੁੰਦਾ ਉਹ ਅਸੀਂ ਕਰ ਰਹੇ ਆ ਸ਼ੇਕਲ ਢੇਲੀਪੋਸ ਪੰਜਾਬੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਵਰ ਜੋਤ ਸਿੰਘ ਅੱਜ ਲੁਧਿਆਣੇ ਦੇ ਵਿੱਚ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਵੀ ਐਗਰੀ ਐਕਸਪੋ ਲੱਗੀ ਹੋਈ ਆ ਤਾਂ ਇੱਕ ਕਰਮਜੀਤ ਸਿੰਘ ਦੀ ਤੁਹਾਨੂੰ ਕਹਾਣੀ ਦੱਸਣ ਜਾ ਰਿਹਾ ਕਰਮਜੀਤ ਸਿੰਘ ਇੱਕ ਇਹੋ ਜਿਹਾ ਸ਼ਖਸ ਹੈ ਜਿਸ ਨੇ ਗੁੜ ਤੋਂ ਹੀ ਪਤਾ ਨਹੀਂ ਕਿੰਨੇ ਪ੍ਰੋਡਕਟ ਤਿਆਰ ਕਰ ਦਿੱਤੇ ਇਹ ਵੀਡੀਓ ਕਰਨ ਦਾ ਮਕਸਦ ਇਹ ਨਹੀਂ ਵੀ ਮੈਂ ਕਰਮਜੀਤ ਨੂੰ ਪ੍ਰੋਮੋਟ ਕਰਨਾ ਚਾਹੁੰਦਾ ਮੈਂ ਇਹਨਾਂ ਦੇ ਪ੍ਰੋਡਕਟਸ ਨੂੰ ਪ੍ਰੋਮੋਟ ਕਰਨਾ ਚਾਹੁੰਦਾ ਮੋਟਿਵ ਹੈ ਵਾ ਵੀ ਜੇ ਤੁਹਾਡੇ ਦਿਮਾਗ ਦੇ ਵਿੱਚ ਜੇ ਤੁਹਾਡੇ ਮਨ ਦੇ ਵਿੱਚ ਕੁਝ ਵਿਚਾਰ ਆਂਦਾ ਕੋਈ ਸੋਚ ਆਂਦੀ ਹੈ ਤਾਂ ਉਸ ਤੋਂ ਪਿੱਛੇ ਨਾ ਹਟੋ ਜ਼ਰੂਰ ਪੰਜਾਬ ਦੇ ਨੌਜਵਾਨ ਬਾਹਰ ਜਾਣਾ ਸ਼ੁਰੂ ਕਰ ਗਏ ਆ ਕੈਨੇਡਾ ਅਮਰੀਕਾ ਭਜਦੇ ਆ ਪਰ ਕਰਮਜੀਤ ਸਿੰਘ ਇੱਥੇ ਹੀ ਰਹਿ ਇੱਥੇ ਉਹਨਾਂ ਨੇ ਸਭ ਕੁਝ ਕੀਤਾ ਤਾਂ ਹੁਣ ਗੱਲਬਾਤ ਕਰ ਲੈਂਦੇ ਆ ਬਾਈ ਜੀ ਪਹਿਲਾਂ ਤੁਹਾਡਾ ਸਵਾਗਤ ਕਰਦੇ ਆ ਪਿਛਲੇ ਸਾਲ ਵੀ ਮਿਲੇ ਸੀ ਇਸ ਸਾਲ ਵੀ ਹੁਣ ਮਿਲੇ ਸੀ ਗੱਲ ਜੀ ਬਾਈ ਜੀ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਜਿਹੜੇ ਇੱਥੇ ਸਾਨੂੰ ਇਸ ਲੈਕ ਸਮਝਦੇ ਹੋ ਜੀ ਤੇ ਮੈਂ ਤਾਂ ਤੁਹਾਡੇ ਹਰ ਵਾਰੀ ਮੈਨੂੰ ਹਣ ਸਿੱਧਾ ਦਿਖਾਓ ਦੱਸੋ ਵੀ ਗੁੜ ਤੋਂ ਅਸਲ 'ਚ ਤੁਸੀਂ ਤਿਆਰ ਕੀ-ਕੀ ਕੀਤਾ ਉਹ ਤਾਂ ਬਾਅਦ 'ਚ ਪੁੱਛਾਂਗੇ ਵੀ ਕਿੱਦਾਂ ਆਈਡੀਆ ਹੈ ਕਿੱਦਾਂ ਨਹੀਂ ਹੈ ਪਹਿਲਾਂ ਦਰਸ਼ਕਾਂ ਨੂੰ ਇਹ ਦੱਸ ਦਿਓ ਵੀ ਤਿਆਰ ਕੀ-ਕੀ ਕੀਤਾ ਹੈ ਗੁੜ ਦੇ ਵਿੱਚ ਜੀ ਆਪਣੇ ਮੰਨ ਲਓ ਤੇ 21-22 ਮੰਨ ਲਓ ਵੈਰਾਈਟੀਆਂ ਦੇ ਵਿੱਚ ਤਿਆਰ ਕੀਤਾ ਹੋਇਆ ਜੀ ਹਾਂਜੀ ਉਹ ਤੋਂ ਵੱਖ-ਵੱਖ ਤਰ੍ਹਾਂ ਦੇ ਜਿਵੇਂ ਗੁੜ ਦਾ ਗਾਜਰਪਾਕ ਹੋ ਗਿਆ ਜੀ ਡ్రਾਈ ਫਰੂਟ ਵਾਲਾ ਗੁੜ ਹੋ ਗਿਆ ਗੁੜ ਚਨੇ ਹੋ ਗਏ ਜੀ ਅਲਸੀ ਦੀਆਂ ਪਿੰਨੀਆਂ ਨਾਰੀਅਲ ਦੀਆਂ ਪਿੰਨੀਆਂ ਤਿਲਾਂ ਦੀਆਂ ਪਿੰਨੀਆਂ ਜੀ ਅਲਸੀ ਦੀ ਪੰਜੀਰੀ ਪਾਵਰ ਗੁੜ ਹੋ ਗਿਆ ਜੀ ਹਰਬਲ ਗੁੜ ਹੋ ਗਿਆ ਜੀ ਸਤਾ ਦਿੱਤਾ ਸਭ ਕੁਝ ਹੁਣ ਮੈਂ ਵੇਚ ਰੋਕਣਾ ਚਾਹਾਂਗਾ ਕਿਉਂਕਿ ਮੈਨੂੰ ਤੁਹਾਨੂੰ ਪਤਾ ਹੀ ਮੈਨੂੰ ਇੱਕ ਆदत ਹੈਗੀ ਹੈ ਵੀ ਹਰ ਚੀਜ਼ ਦੇ ਡਿਟੇਲਿੰਗ ਚ ਜਾਣਾ ਪਹਿਲਾਂ ਤਾਂ ਗੁੜ ਚਨੇ ਦੀ ਗੱਲ ਕਰ ਦਿੰਦੇ ਆਂ ਅੱਜ ਕੱਲ ਇੰਸਟਾਗ੍ਰਾਮ ਤੇ ਗੁੜ ਚਨਾ ਬਹੁਤ ਮਸ਼ਹੂਰ ਹੈ ਸਾਡੇ ਇੱਕ ਭਰਾ ਵੀ ਆ ਜਿਹਨੂੰ ਸੱਤੂ ਵਾਲੇ ਭਾਜੀ ਕਹਿੰਦੇ ਸਾਡੇ ਦੋਸਤ ਹੀ ਆ ਉਹਨਾਂ ਨੇ ਵੀ ਬੜਾ ਪ੍ਰਮੋਟ ਕੀਤਾ ਸੀ ਇਹ ਗੁੜ ਚਨੇ ਨੂੰ ਕਹਿੰਦੇ ਇਹਦੇ ਚ ਪਾਵਰ ਬਹੁਤ ਜ਼ਿਆਦਾ ਹੁੰਦੀ ਆ ਹਾਂਜੀ ਪਾਵਰ ਤਾਂ ਹੋਣੀ ਹੈ ਜੀ ਦੇਖੋ ਮਨ ਲਓ ਆਪਾਂ ਪਹਿਲਾਂ ਪੁਰਾਣੇ ਬਜ਼ੁਰਗ ਆਪਣੇ ਆਪ ਖਾਂਦੇ ਸੀ ਬਲਦਾਂ ਨਾਲ ਖੇਤੀ ਕਰਦੇ ਸੀ ਬਲਦਾਂ ਨੂੰ ਮਨ ਲਓ ਚਨੇ ਖਵਾਉਂਦੇ ਕਿਉਂਕਿ ਵੀ ਉਹਨਾਂ ਨੂੰ ਜਿਹੜੀ ਤਾਕਤ ਹੈ ਜੀ ਉਹ ਮਨ ਲਓ ਬਹੁਤ ਜ਼ਿਆਦਾ ਹੁੰਦੀ ਹੈ ਚਨੇ ਦੇ ਵਿੱਚ ਨਾਲ ਹੁਣ ਪਾਵਰਫੁੱਲ ਗੁੜਤਾ ਹੋ ਹੀ ਗਿਆ ਜੀ ਹਾਂਜੀ ਇੱਕ ਨਾ ਗੱਲ ਇਹ ਆ ਜਾਂਦੀ ਹੈ ਬੰਦਾ ਮੈਂ ਵੀ ਨਾ ਇਸ ਸੀਜ਼ਨ ਗੁੜ ਨਹੀਂ ਖਾਤਾ ਕਿਉਂਕਿ ਮੈਨੂੰ ਐ ਸੀ ਤੁਹਾਡੇ ਕੋਲ ਜਾਣ ਤੁਹਾਡੇ ਕੋਲ ਜਾਣ ਦਾ ਟਾਈਮ ਨਹੀਂ ਮਿਲਿਆ ਪਰ ਮੈਂ ਹਾਂ ਇੱਥੋਂ ਅੱਜ ਲੈ ਕੇ ਜਾਊਂਗਾ ਵੀ ਗੁੜ ਖਰੀਦ ਕੇ ਲੈ ਕੇ ਜਾਊਂਗਾ ਡਰ ਬੜਾ ਹੋ ਜਾਂਦਾ ਵੀ ਕਿਹੜਾ ਅਸਲੀ ਹੈ ਕਿਹੜਾ ਨਕਲੀ ਆਪਣੇ ਹੋਏ ਪੰਜਾਬ ਦੇ ਇੱਕ ਜਿਵੇਂ ਕਹਿੰਦੇ ਧੱਕੜ ਅਫਸਰ ਐ ਸੀ ਉਹਨਾਂ ਨੂੰ ਸਲਾਮ ਕਰਦੇ ਆਂ ਜੀ ਵੀ ਜਿਨ੍ਹਾਂ ਨੇ ਮੰਨ ਲਓ ਇਹਦੇ ਤੇ ਇੰਨਾ ਮੰਨ ਲਓ ਬੇਝਿਜਕੋ ਕੇ ਆਪਣੀ ਜੌਬ ਨੂੰ ਖਤਰੇ 'ਚ ਪਾ ਕੇ ਮੰਨ ਲਓ ਪ੍ਰੋਪਰ ਕੰਮ ਕਰ ਰਿਹਾ ਉਹ ਤੇ ਉਹਨਾਂ ਨੇ ਮੰਨ ਲਓ ਜਿਹੜੇ ਪ੍ਰਵਾਸੀ ਮਜ਼ਦੂਰ ਆ ਕੇ ਇੱਧਰ ਕੱਪੜੇ ਕਰਦੇ ਸੀ ਜਾਂ ਜੇ ਕੋਈ ਹੋਰ ਵੀ ਕਰਦੇ ਸੀ ਮੈਨੂੰ ਤਾਂ ਲੱਗਦਾ ਨਹੀਂ ਕਿ ਆਪਣੇ ਪੰਜਾਬੀ ਤਾਂ ਇਦਾਂ ਦੀ ਕੋਈ ਲੱਗਦਾ ਨਹੀਂ ਵੀ ਕੋਈ ਕਰਦਾ ਨਹੀਂ ਕੋਈ ਹਾਂਜੀ ਕਿਉਂਕਿ ਹਰ ਇੱਕ ਦੀ ਜ਼ਮੀਰ ਜਾਗਦੀ ਹੈ ਗੁਰ ਤਾਂ ਪਿਓਰ ਹੈ ਨਾ ਕਿਉਂਕਿ ਜਿੰਨਾ ਦੀ ਲਖਵੀਰ ਸਿੰਘ ਦੀ ਤੁਸੀਂ ਗੱਲ ਕਰ ਰਹੇ ਹੋ ਸਾਡੇ ਵੀ ਨੌਨ ਨੇ ਬੜੇ ਵਧੀਆ ਤਰੀਕੇ ਨਾਲ ਜਾਣਦੇ ਉਹਨਾਂ ਨੇ ਵੀ ਵੀਡੀਓ ਦੇਖ ਲੈਣੀ ਹੈ ਤੁਹਾਡੇ ਕੋਲ ਬਿਲਕੁਲ ਲਖਣਾ ਸੀ ਤਾਂ ਮੋਸਟ ਵੈਲਕਮ ਕਰ ਜੀ ਐਨ ਵੀ ਸਾਡੇ ਕਲਾੜੇ ਤੇ ਵੀ ਚਰਨ ਪਾਉਣ ਬਲਕੇ ਸਾਡੇ ਏਰੀਏ ਦੇ ਜਿਹੜੇ ਕੋਈ ਕਲਾੜੇ ਆ ਉਹਨਾਂ ਨੂੰ ਵੀ ਮੰਨ ਲਓ ਚੈੱਕ ਕਰਨ ਸਾਨੂੰ ਤਾਂ ਬਹੁਤ ਖੁਸ਼ੀ ਹੋਊਗੀ ਜੀ ਗੱਲ ਜਿਹੜੇ ਕਹਿੰਦੇ ਆ ਵੀ ਹਾਂ ਲਖਵੀਰ ਸਿੰਘ ਸਾਡੇ ਕੋਲ ਆਣਨ ਉਲਟਾ ਚੈਕਿੰਗ ਹਾਂਜੀ ਹਾਂਜੀ ਅਸੀਂ ਕਹਿੰਦੇ ਜੀ ਅਸੀਂ ਤਾਂ ਉਹਨਾਂ ਨੂੰ ਬਲਕੇ ਸਪੈਸ਼ਲ ਵੀ ਸਾਡੇ ਕੋਲ ਆਉਣ ਅਸੀਂ ਉਹਨਾਂ ਨੂੰ ਸਨਮਾਨਤ ਕਰੀਏ ਵੀ ਇੰਨਾ ਉਹਨਾਂ ਨੇ ਮੰਨ ਲਓ ਜਿਹੜਾ ਬੀੜਾ ਚੁੱਕਿਆ ਜੀ ਬਹੁ ਵੇਖੋਰੇ ਕੈਮਰਾਮੈਨ ਸਾਥੀ ਨੇ ਦਿਖਾਵਾਂਗਾ ਆ ਦੇਖੋ ਟੈਸਟ ਕਰਨ ਵਾਸਤੇ ਸਭ ਕੁਝ ਬਾਹਰ ਰੱਖਿਆ ਹੈ ਇਹ ਜਿਗਰਾ ਵੀ ਹੁੰਦਾ ਇਹ ਨਹੀਂ ਲੋਕ ਸਮਾਨ ਖਰੀਦਦੇ ਬਿਜ਼ਨਸ ਐਵੇਂ ਨਹੀਂ ਹੁੰਦਾ ਇਹ ਵੈਸੇ ਕਈ ਵਾਰੀ ਐ ਨਹੀਂ ਹੁੰਦਾ ਫਿਰ ਲੋਕ ਕਈ ਵਾਰੀ ਇਹ ਦੇਖੋ ਆਪਣੇ ਵਿਭਾਗਾ ਦਾ ਖਾਂਦਾ ਹਰ ਇੱਕ ਬੰਦਾ ਆਪਾਂ ਕੌਣ ਆ ਜੀ ਖਵਾਉਣ ਵਾਲੇ ਪਰਮਾਤਮਾ ਨੇ ਆਪਾਂ ਨੂੰ ਇੰਨਾ ਕੁ ਬਖਸ਼ਿਆ ਜੀ ਤੇ ਕਿਉਂਕਿ ਮੇਰੇ ਇਹਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ ਵੀ ਆਪਾਂ ਘਰ ਗਏ ਕੋਈ ਚੀਜ਼ ਆਪਾਂ ਨੂੰ ਕਈ ਹਰ ਬੰਦੇ ਨੂੰ ਨਹੀਂ ਨੇ ਵੀ ਸਾਰੇ ਫਲੇਵਰ ਜਿਹੜੇ ਪਸੰਦ ਆਂਦੇ ਜਿਹੜਾ ਬੰਦਾ ਟੇਸਟ ਕਰਦਾ ਉਹ ਆਪਦਾ ਘਰੇ ਜਾ ਕੇ ਪਸਤਾਵਾ ਨਹੀਂ ਹੁੰਦਾ ਵੀ ਮੈਂ ਗਲਤ ਚੀਜ਼ ਲੈ ਆਏ ਹਾਂਜੀ ਤੇ ਅੱਗੇ ਵੀ ਗੱਲ ਕਰ ਦਿੰਦੇ ਤੁਸੀਂ ਕਿਹਾ ਪਾਵਰਫੁਲ ਗੁੜ ਇਹ ਪਾਵਰਫੁਲ ਗੁੜ ਕੀ ਆ ਉਹ ਦਿਖਾ ਦਿਓ ਨਾਲੇ ਦੱਸ ਦੋ ਵੀ ਕੀ ਕੀ ਪਾਇਆ ਇਹਦੇ ਚ ਇਹ ਪਾਵਰ ਹਾਂਜੀ ਇਸ ਵਾਰੀ ਮੰਨ ਲਓ ਅਸੀਂ ਮੰਨ ਲਓ ਜਿਵੇਂ ਕਹਿੰਦੇ ਨੇ ਲਾਂਚ ਕੀਤਾ ਜੀ ਤੇ ਇਹਦੇ ਵਿੱਚ ਸਫੈਦ ਮੂਸਲੀ ਅਸਬਗੰਦਾ ਸਤਾਵਰ এলাਚੀ ਹਲਦੀ ਇਹ ਸਰੀਰ ਦੀ ਇਮਿਊਨਿਟੀ ਵਾਸਤੇ ਹੁਣ ਹਰ ਇੱਕ ਜਵਾਨ ਕਹਿੰਦਾ ਜੀ ਮੈਂ ਤਾਂ ਜਵਾਨ ਆ ਆਪਾਂ ਕਹਿੰਦੇ ਵੀ ਇਹ ਜਿਹੜੀ ਮੰਨ ਲਓ ਜਿਹੜੀ ਜਵਾਨੀ ਹੈ ਬਰਕਰਾਰ ਬੁਢਾਪੇ ਤੱਕ ਵੀ ਬਰਕਰਾਰ ਰਹੇ ਜੀ ਤੇ ਉਹਨਾਂ ਵਾਸਤੇ ਜੀ ਇਹ ਬਹੁਤ ਹੀ ਮੰਨ ਲਓ ਆਪਣੇ ਸਰੀਰ ਦੀ ਇਮਿਊਨਿਟੀ ਵਾਸਤੇ ਬਹੁਤ ਜ਼ਿਆਦਾ ਇਹਦਾ ਰਿਜ਼ਲਟ ਹੈ ਕਿਉਂਕਿ ਤੁਸਾਨੂੰ ਪਤਾ ਹੀ ਹੈ ਵੀ ਅਸਬਗੰਦਾ ਸਪੈਦ ਮੂਸਲੀ ਹੋ ਗਈ ਹੈ ਇਹਦੇ ਵਿੱਚ ਸਤਾਵਰ ਹੈ ਮੰਨ ਲਓ ਇਸ ਆਪਣੇ ਬਾਡੀ ਨੂੰ ਬਹੁਤ ਜ਼ਿਆਦਾ ਮੰਨ ਲਓ ਤਾਕਤ ਬਣਾਉਂਦਾ ਹੂੰ ਆਪਾਂ ਤਾਂ ਇਹ ਜਿਹੜੀਆਂ ਚੀਜ਼ਾਂ ਖਾਧੀਆਂ ਨਹੀਂ ਜਾਂਦੀਆਂ ਜੀ ਕੜਵੀਆਂ ਇਹਦੇ ਅਸੀਂ ਟੇਸਟ ਦੇ ਵਿੱਚ ਬਣਾਤੇ ਜੀ ਇਹਨੂੰ ਅਗਲਾ ਹਰ ਇੱਕ ਬੰਦਾ ਆਸਾਨੀ ਨਾਲ ਮੰਨ ਲਓ ਕੰਨ ਦਾ ਦੁੱਧ ਨਾਲ ਸ਼ਾਮ ਨੂੰ ਇੱਕ ਮੰਨ ਲਓ ਡੇਲੀ ਖਾਓ ਬਿਲਕੁਲ ਹਾਂ ਜੀ ਉਹ ਇੱਕ ਟੇਸਟ ਕਰਾਓ ਵੈਸੇ ਟੇਸਟ ਜ਼ਰੂਰ ਪਤਾ ਕਿ ਹੈ ਅਭੀ ਦਰਸ਼ਕਾਂ ਨੂੰ ਪਤਾ ਲੱਗ ਜਾਏ ਚਲੋ ਤਨੂ ਤੁਸੀਂ ਕਹੋਗੇ ਵੀ ਹਾਂ ਪੱਤਰਕਾਰ ਖਾਂਦਾ ਪਿਆ ਸੀ ਕਿਸੇ ਹੋਰ ਨੂੰ ਟੇਸਟ ਕਰਾ ਦਿੰਦੇ ਮੈਂ ਆਪ ਨਹੀਂ ਕਰੂੰਗਾ ਕਿਸੇ ਹੋਰ ਨੂੰ ਹੀ ਕਰਾਉਂਦੇ ਆ ਕੋਈ ਨਾ ਇੱਕ ਵਾਰੀ ਟੇਸਟ ਕਰਾ ਦਿੰਦੇ ਆ ਵੀ ਅਸਲ ਦੇ ਵਿੱਚ ਹਾਕ ਹੈ ਕੀ ਚੀਜ਼ ਹੈ ਤੇ ਆ ਬਾਈ ਖੜੇ ਆ ਬਾਈ ਬਾਈ ਜੀ ਕਰਿਓ ਟੇਸਟ ਨਾਲ ਦੱਸਿਓ ਵੀ ਕਿੱਦਾਂ ਦੀ ਲੱਗੀ ਹਾਂ ਕਿੱਦਾਂ ਲੱਗੀ ਨਾ ਬਹੁਤ ਅੱਛਾ ਜੀ ਕੋਈ ਕੋੜਾਪਨ ਸਫੇਦ ਮੁਸਲੀ ਵਗੈਰਾ ਸਭ ਕੁਝ ਪਾਇਆ ਕੁਛ ਕੋੜਾ ਤਾਂ ਨਹੀਂ ਲੱਗਿਆ ਨਹੀਂ ਨਹੀਂ ਬਿਲਕੁਲ ਕੋੜਾ ਨਹੀਂ ਬਿਲਕੁਲ ਗੁੜ ਵਰਗਾ ਟੇਸ ਹੈ ਇਹਨ ਬਦਿਆ ਮਠਾਈ ਇਹਨ ਲੱਗਾ ਵੀ ਹਾਂ ਗਲਤ ਗੁੜ ਖਾ ਰਹੇ ਆ ਇੱਕ ਮਿਕਸ ਗੁੜ ਖਾ ਰਹੇ ਕੋਈ ਨਾ ਨਾ ਬਿਲਕੁਲ ਨਹੀਂ ਜੀ ਆਹ ਦੇਖੋ ਮੈਂ ਆਯੁਰਵੈਦਿਕ ਟੇਸ ਹੈ ਆਯੁਰਵੈਦਿਕ ਟੇਸ ਆਯੁਰਵੈਦਿਕ ਟੇਸ ਆਯੁਰਵੈਦਿਕ ਇੱਕ ਨੰਬਰ ਇੱਕ ਨੰਬਰ ਇੱਕ ਨੰਬਰ ਦੇਖੋ ਕਿ ਮੈਂ ਕਹ ਰਿਹਾ ਵੀ ਹਾਂ ਵਧੀਆ ਚੀਜ਼ ਕਹਿ ਰਹੇ ਨੇ ਤੇ ਆਹ ਦੇਖੋ ਬਾਈ ਨੂੰ ਮੈਂ ਕਿਹਾ ਇੱਕ ਬੰਦੇ ਨੂੰ ਟੇਸ ਕਰਾਓ ਬਾਈ ਦਾ ਜਿਗਰਾ ਮੈਂ ਹਰ ਵਾਰੀ ਦੇਖਦਾ ਤਾਂ ਹੀ ਮੈਂ ਇੱਥੇ ਖੜਦਾ ਵੀ ਚਾਰ ਬੰਦਿਆਂ ਨੂੰ ਸਪੈਸ਼ਲੀ ਟੇਸਟ ਕਰਾਇਆ ਤੇ ਬਾਈ ਜੀ ਹੋਰ ਵੀ ਹੁਣ ਦੱਸ ਦੋ ਵੀ ਆ ਕੀ ਰੱਖਿਆ ਤੁਸੀਂ ਬਲੈਕ ਲੈ ਇਹ ਸਰ ਇਹ ਤਾਂ ਆਪਣੀਆਂ ਤਿਲਾਂ ਦੀ ਪਿੰਨੀ ਆ ਗਈਆਂ ਜੀ ਇਹ ਐਲਸੀ ਦੀਆਂ ਇਹ ਨਾਰੀਅਲ ਡਰਾਈ ਫਰੂਟ ਦੀ ਪਿੰਨੀ ਹੈ ਜੀ ਅੱਛਾ ਇਹ ਆਪਾਂ ਇਸ ਵਾਰ ਤਿਆਰ ਕੀਤੀ ਹੈ ਜੀ ਮੰਨ ਲਓ ਪਿਛਲੀ ਵਾਰੀ ਕਰਤੀ ਸੀ ਮੰਨ ਲਓ ਜਦੋਂ ਆਪਾਂ ਇੱਥੇ ਆਏ ਸੀ ਮੇਲੇ ਤੇ ਉਸ ਤੋਂ ਬਾਅਦ ਤਿਆਰ ਕੀਤੀ ਹੈ ਜੀ ਇਹ ਆਪਣੀ ਐਲਸੀ ਦੀ ਪੰਜੀਰੀ ਹੈ ਜੀ ਇਹਨੂੰ ਵੀ ਬੜੇ ਲੋਕੀ ਮੰਨ ਲਓ ਪਸੰਦ ਕਰਦੇ ਆ ਦੇਖੋ ਸਾਰਾ ਆ ਸਾਡੇ ਕੋਲ ਸਿਰਫ ਆ 2 ਕਿਲੋ ਬਚੀ ਹੈ ਜੀ ਭਾਈ ਬੇਟਾ ਹਾਂਜੀ ਕੀ ਹੋਇਆ ਗੱਲ ਵੀ ਲੋਕਾਂ ਨੂੰ ਪਤਾ ਹੈ ਵੀ ਹਾਂਜੀ ਹਾਂਜੀ ਜਿੱਥੇ ਆਣਾ ਤੇ ਲੋਕ ਤੁਹਾਡਾ ਸਟਾਲ ਜਿਹੜਾ ਪਾਲਦੇ ਵੀ ਨੇ ਪਾਲਦੇ ਸਰ ਗੱਲ ਕੋਈ ਮੇਰੇ ਦੇ ਵਿੱਚ ਕੁਝ ਨਹੀਂ ਹੈ ਮੇਰੇ ਇਹਨਾਂ ਚੀ ਕਰਾਮਾਤ ਹੈ ਜੀ ਤਾਂ ਪੜ ਲੱਭਦੇ ਆ ਮੈਂ ਇੱਕ ਗੱਲ ਸ਼ੁਰੂਆਤ ਚ ਕਹੀ ਆ ਵੀ ਬਾਹਰ ਕਿਉਂ ਨਹੀਂ ਗਏ ਤੁਸੀਂ ਬਾਹਰ ਜਾਣ ਦਾ ਸੁਭਾਅ ਨਹੀਂ ਬਣਿਆ ਜਾਂ ਬੱਚਿਆਂ ਨੂੰ ਬਾਹਰ ਨਹੀਂ ਭੇਜਣਾ ਕਿ ਬਾਹਰ ਕਿਉਂ ਨਹੀਂ ਸੁਭਾਅ ਤਾਂ ਬਹੁਤ ਜ਼ਿਆਦਾ ਹੈ ਜੀ ਬਾਹਰ ਤਾਂ ਜਦ ਮਰਜੀ ਜਾ ਸਕਦੇ ਪਰ ਆਪਾਂ ਆਪਣੀ ਮਿੱਟੀ ਛੱਡ ਕੇ ਅਸੀਂ ਨਹੀਂ ਸਾਡੀ ਤਾਂ ਇੱਥੇ ਆਪਣੀ ਕੈਨੇਡਾ ਅਮਰੀਕਾ ਜੀ ਹਾਂਜੀ ਅਸੀਂ ਤਾਂ ਸਾਡੇ ਹੁਣ ਬੱਚੇ ਆ ਸੀ ਆਪ ਭਰਾ ਜੀ ਜੁਆਇੰਟ ਪਰਿਵਾਰ ਆ ਸਾਡਾ ਤਿੰਨ ਭਰਾ ਆਗੇ ਅਸੀਂ ਆ ਸਾਡੇ ਅਸੀਂ ਅੱਗੇ ਬੱਚਿਆਂ ਨੂੰ ਵੀ ਨਹੀਂ ਮੰਨ ਲਓ ਕਿਤੇ ਭੇਜਣਾ ਨਹੀਂ ਭੇਜਣਾ ਜੀ ਆਪਣੀ ਮਿੱਟੀ ਨਾਲ ਦੇ ਵਿੱਚ ਹੀ ਜੁੜੇ ਰਹਿਣਾ ਇੱਥੇ ਰਹਿਣਾ ਜੀ ਇੱਥੇ ਸਭ ਕੁਝ ਹੈ ਇੱਥੇ ਆਪਣੀ ਤਾਂ ਕੈਨੇਡਾ ਅਮਰੀਕਾ ਜੀ ਇੱਥੇ ਕੰਮ ਕਰੋ ਹਾਂਜੀ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਕੈਨੇਡਾ ਠੀਕ ਹੈ ਅਮਰੀਕਾ ਹਾਂਜੀ ਬਿਲਕੁਲ ਜੀ ਆਹ ਦੇਖ ਲਓ ਵੀ ਵੀਡੀਓ ਕਰਦੇ ਕਰਦੇ ਕਿੰਨੇ ਲੋਕ ਆ ਗਏ ਨੇ ਬਸ ਇਹ ਟੈਸਟ ਕਰ ਰਹੇ ਆ ਪੁੱਛ ਬਾਈ ਜੀ ਕਿੱਦਾਂ ਦਾ ਲੱਗਿਆ ਸਿਰਫ 10-2 ਕੋਈ ਚੱਕਰ ਨਹੀਂ ਤੁਹਾਨੂੰ ਕੋਈ ਔਖਾ ਸਵਾਲ ਬਹੁਤ ਵਧੀਆ ਲੱਗਿਆ ਬਹੁਤ ਵਧੀਆ ਟੇਸਟ ਆ ਜੀ ਬਹੁਤ ਵਧੀਆ ਤੇ ਸਾਰੇ ਕਹਿ ਰਹੇ ਆ ਤੇ ਵਧੀਆ ਵੀ ਇਹਨਾਂ ਨੂੰ ਲੱਗ ਰਿਹਾ ਤੇ ਆ ਇਹ ਮੈਨੂੰ ਜਿਵੇਂ ਘਰਾਈ ਚ ਗਜਰੇਲਾ ਬੰਦਾ ਤੇ ਲੋਕ ਖਾਣ ਚ ਨਾ ਥੋੜੇ ਜੇ ਉਹ ਕਰ ਜਾਂਦੇ ਆ ਪ੍ਰੇਸ਼ ਕਰ ਜਾਂਦੇ ਆ ਵੀ ਮਿੱਠਾ ਵੀ ਜ਼ਿਆਦਾ ਮਿੱਠਾ ਨਹੀਂ ਖਾਣਾ ਚਾਹੀਦਾ ਇਹ ਕੀ ਤੁਸੀਂ ਬਣਾਇਆ ਗਜਰੇਲਾ ਕੀ ਚ ਕੀ ਕੀਤਾ ਇਹ ਗੁੜ ਦਾ ਗਾਜਰਪਾਕ ਬਣਾਤਾ ਜੀ ਕਿਉਂਕਿ ਹੁਣ ਮਾਰਕੀਟ ਚ ਜਿਹੜੇ ਸਹੀ ਮਨ ਲੋ ਜਿਹੜਾ ਗਾਜਰਪਾਕ ਕਹ ਲੋ ਮਠਿਆਈ ਕਹ ਲੋ ਤਾਂ ਸਹੀ ਮਿਲਦੀ ਨਹੀਂ ਆ ਇਹ ਬਿਲਕੁਲ ਨੇਚਰਲ ਆ ਜੀ ਮਨ ਲੋ ਇਹਦੇ ਨਾ ਸਾਨੂੰ ਮੰਨ ਲਓ ਚਲੋ ਵਿਆਹ ਸਾਧੀਆਂ ਦੇ ਵਿੱਚ ਵੀ ਆਰਡਰ ਇਹਦੇ ਹੁਣ ਆਉਂਦੇ ਆ ਪ੍ਰੋਗਰਾਮਾਂ ਦੇ ਹਾਂਜੀ ਹੁਣ ਜਿਵੇਂ ਆ ਪਿੰਨੀ ਆ ਜੀ ਸਾਡੀਆਂ ਇਸ ਚੰਡੀਗੜ੍ਹ ਗਈਆਂ ਜੀ ਮੰਨ ਲਓ ਤਿੰਨ ਲੋਹੜੀਆਂ ਤੇ 1250 ਡੱਬਾ ਜਿਹੜਾ ਸੀ ਭੇਜਿਆ ਜੀ 1250 ਡੱਬਾ ਸਿਰੇ ਮੰਨ ਲਓ ਕੁੜੀਆਂ ਦੀ ਲੋਹੜੀ ਤੇ ਜੀ ਹਾਂਜੀ ਹਾਂਜੀ ਤੇ ਕਿਉਂਕਿ ਬਕਰਾ ਹੁਣ ਹਰ ਇੱਕ ਚੀਜ਼ ਦੇਖੋ ਜੀ ਮੰਨ ਲਓ ਹਰ ਇੱਕ ਨੂੰ ਨੌਲ ਜਾਈ ਜਾਂਦੀ ਪਤਾ ਹੈ ਵੀ ਜਿਹੜੀ ਬਾਜ਼ਾਰ ਵਾਲੀ ਮਠਿਆਈ ਆ ਉਹ ਸਾਰੀ ਤੇ ਤੁਸੀਂ ਅਟੈਂਡ ਕਰ ਲਓ ਵਿੱਚ ਵਿੱਚ ਲਸਣ ਦਾ ਆਹ ਜੀ ਆ ਲਸਣ ਦਾ achar ਇਹ 200 ਰੁਪਏ ਦਾ ਜੀ ਆ ਦੇ ਭਾਈ ਤੇ ਲਸਣ ਆ ਲਸ ਫਿਰ ਮੈਨੂੰ ਵੀ ਦਿਖਾਈ ਦਿਓ ਹੁਣ ਉਹਨਾਂ ਨੇ ਮੰਗ ਲਿਆ ਹੁਣ ਵੀਡੀਓ ਦੇ ਵਿੱਚ ਦਿਖਾਈ ਬੇਟਾ ਖਾਂਦਾ ਕੈਨੇਡਾ ਕੈਨੇਡਾ ਭੇਜਣਾ ਇਬ੍ਰੈਮਟਨ ਭੇਜਣਾ ਬੇਟੇ ਲਈ ਸ਼ੱਕਰ ਤੇ ਅੱਛਾ ਅੱਛਾ ਇਹ ਇਹਨਾਂ ਦੀ ਖਾਂਦਾ ਹੈ ਕਹਿੰਦੇ ਕਹਿੰਦੇ ਬ੍ਰੈਮਟਨ ਸਾਡਾ ਬੇਟਾ ਖਾਂਦਾ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਆਪਣੀ ਕੋਈ ਇਹੋ ਜੀ ਕੰਟਰੀ ਨਹੀਂ ਜਿੱਥੇ ਆਪਣਾ ਜਿਹੜਾ ਗੋੜਾ ਸ਼ੱਕਰ ਹੈ ਜਾਂ ਕੋਈ ਆਪਣੀ ਆਈਟਮ ਪਹੁੰਚੀਆਂ ਨਹੀਂ ਜੀ ਕਰੋ ਟੇਸਟ ਤੇ ਬੜਾ ਡਰ ਲੱਗੀ ਜਾਂਦਾ ਦੇਖ ਕੇ ਹੀ ਪੈਸੇ ਮੈਂ ਚਲੋ ਟੈਸਟ ਕਰ ਲੈਂਦਾ ਤੁਸੀਂ ਇਹਦੇ ਫੈਨ ਹੀ ਹੋ ਜਾਓਗੇ ਮੰਨ ਲਓ ਨਾ ਲਸਣ ਜਿਹੜਾ ਕੋੜਾ ਲੱਗਦਾ ਜੰਮਾ ਵੀ ਕੋੜਾ ਲੱਗਿਆ ਨਹੀਂ ਦੇਖੋ ਜੀ ਫਿਰ ਇਹੀ ਤਾਂ ਪ੍ਰੋਸੈਸਿੰਗ ਆ ਮੈਨੂੰ ਜਿਹੜੇ ਲਸ ਆਚਾਰ ਬਣਾਉਂਦੇ ਆ ਉਹ ਪੁੱਛਦੇ ਵੀ ਸਾਨੂੰ ਰੈਸਪੀ ਦੱਸੋ ਇਹ ਦੱਸਣੀ ਨਹੀਂ ਤੁਸੀਂ ਜਿਵੇਂ ਮੈਕਡੋਨਲਡਸ ਆਪਣੀ ਰੈਸਪੀ ਨਹੀਂ ਦੱਸਦਾ ਉਹ ਮੈਂ ਤੁਸੀਂ ਬਿਲਕੁਲ ਜੀ ਬਿਲਕੁਲ ਹਾਂਜੀ ਹਾਂ ਦੋ ਨੇ ਦੋ ਨੇ ਤੁਹਾਨੂੰ ਦਿਖਾ ਦਿੰਦੇ ਆ ਸ਼ੱਕਰ ਵੀ ਇੰਨਾ ਕੋਲ ਹੈ ਕਿ ਦੀ ਹੈ ਜੀ ਚਾਰ ਤਰ੍ਹਾਂ ਦੀ ਇੱਥੇ ਆਪਾਂ ਸਿਰਫ ਇੱਕੋ ਹੀ ਲੈ ਕੇ ਆਏ ਕਿਉਂਕਿ ਫਿਰ ਥੋੜੀ ਜੀ ਸੋਨੂੰ ਪਤਾ ਇੱਥੇ ਸਾਨੂੰ ਟੇਬਲ ਉਹਨੇ ਨਹੀਂ ਮਿਲਦੇ ਜਗਾ ਘੱਟ ਹੁੰਦੀ ਹੈ ਆਪਣੇ ਕੋਲ ਸ਼ੱਕਰ ਨਾਰਮਲ ਸ਼ੱਕਰ ਹੁੰਦੀ ਹੈ ਜੀ ਅੰਬ ਹਲਦੀ ਵਾਲੀ ਸ਼ੱਕਰ ਹੁੰਦੀ ਹੈ ਇੱਕ ਨਾਰੀਅਲ ਵਾਲੀ ਸ਼ੱਕਰ ਹੁੰਦੀ ਹੈ ਜੀ ਇੱਕ ਹਰਬਲ ਵਾਲੀ ਸ਼ੱਕਰ ਹੁੰਦੀ ਹੈ ਜੀ ਹਾਂਜੀ ਉਹ ਹਰਬਲ ਵਾਲੀ ਤੇ ਦੂਜੀ ਵਿੱਚ ਕੀ ਫਰਕ ਹਰਬਲ ਵਾਲੀ ਸਰ ਉਹਦੇ ਵਿੱਚ ਕਾਲੀ ਮਿਰਚ ਅੰਬ ਹਲਦੀ ਸੁੰਡ ਅਜਵੈਨ ਸੌਂਫ ਦਾਲਚੀਨੀ ਵਗੈਰਾ ਜਿਵੇਂ ਉਹਨੂੰ 슈ਗਰ ਵਾਲੇ ਪੇਸ਼ੈਂਟ ਹੈ ਮਤਲਬ ਉਹ ਪ੍ਰੋਪਰ ਫਾਇਦੇਮੰਦ ਹੈ ਜੀ ਜਾਂ ਜਿਨ੍ਹਾਂ ਨੂੰ ਕੋਈ ਮਨ ਲੋ ਜੋੜਾਂ ਦੀ ਪ੍ਰੋਬਲਮ ਹੈ ਯੂਰਿਕ ਐਸਿਡ ਬਾਰੇ ਹੁਣ ਮੈਂ ਪੁੱਛ ਹੀ ਲੈਂਦਾ ਵੀ ਅਸਲ ਦੇ ਵਿੱਚ ਤੁਸੀਂ ਗੁੜ ਸ਼ੁਰੂਆਤ ਗੁੜ ਤੋਂ ਹੋਈ ਗੁੜ ਬਣਾਉਂਦੇ ਸੀ ਤੇ ਉਹਦੇ ਚੋਂ ਪ੍ਰੋਡਕਟ ਕੱਢਨੇ ਸ਼ੁਰੂ ਕੀਤੇ ਕਿੱਦਾਂ ਹੋਇਆ ਸਰ ਹਾਂਜੀ ਮਨ ਲੋ ਸਟਾਰਟਿੰਗ ਦੇ ਵਿੱਚ ਤਾਂ ਗੁੜ ਸ਼ੱਕਰ ਹੀ ਬਣਾਉਂਦੇ ਸੀਗੇ ਜੀ ਮਨ ਲੋ ਪਾਪਾ ਵੀ ਬਣਾਉਂਦੇ ਸੀਗੇ ਤੇ ਉਸ ਤੋਂ ਬਾਅਦ ਮੈਂ ਇਹਨੂੰ ਅੱਗੇ ਅੱਗੇ ਮਨ ਲੋ ਜਿਹੜਾ ਅਮਲੀ ਜਾਮਾ ਉਹ ਦੇਈ ਜਾ ਰਹੇ ਹਾਂ ਜੀ ਮਨ ਲੋ ਵੱਖਰੇ ਵੱਖਰੇ ਮੇਰੇ ਮਾਈਂਡ ਦੇ ਦਿਮਾਗ ਲਾਈ ਜਾਂਦੇ ਉਹ ਮਨ ਲ ਇਹ ਗੱਲ ਹੈ ਮਿਹਨਤ ਦਾ ਮੁੱਲ ਪੰਜਾਬ 'ਚ ਵੀ ਆ ਜੇ ਦਿਮਾਗ ਲਾਣ ਤੇ ਆਓ ਜੇ ਲੱਗ ਚੀਜ਼ ਕਰੋ ਤਾਂ ਮੁੱਲ ਮਿਲਦਾ ਬਿਲਕੁਲ ਮਿਲਦਾ ਜੀ ਆਪਾਂ ਤਾਂ ਮੈਂ ਤਾਂ ਹਰ ਇੱਕ ਕਿਸਾਨ ਵੀਰਾਂ ਨੂੰ ਇਹ ਕਹਿਣਾ ਵੀ ਆਪਣੀ ਚਾਹੇ ਕੋਈ ਡੇਰੀ ਪ੍ਰੋਡਕਟ ਬਣਾਉਂਦਾ ਚਾਹੇ ਕੋਈ ਵੀ ਖੁਦ ਪ੍ਰੋਸੈਸਿੰਗ ਕਰਕੇ ਇਹ ਲਾਈਨ ਦੇ ਵਿੱਚ ਆਓ ਤਾਂ ਮੰਨ ਲਓ ਡਬਲ ਆਪਾਂ ਧਰਨੇ ਲਾਉਣ ਦੀ ਲੋੜ ਨਹੀਂ ਹੈ ਆਪਾਂ ਨੂੰ ਕਿਸਾਨ ਨਹੀਂ ਝੰਡਾ ਚੱਕਣ ਦੀ ਲੋੜ ਨਹੀਂ ਹੈ ਇੱਧਰ ਆਓ ਆਪਣੇ ਕੋਲ ਤਾਂ ਜ਼ਿੰਮੇਵਾਰ ਕੋਲ ਸਾਰਾ ਕੁਝ ਹੈ ਜੀ ਕੱਲੇ ਨਾਮਕ ਤੋਂ ਬਿਨਾ ਸਭ ਕੁਝ ਹੈ ਕੁਝ ਵੀ ਹਾਂਜੀ ਬਿਲਕੁਲ ਵੀ ਆਪਣਾ ਪ੍ਰੋਸੈਸ ਕਰਕੇ ਜਿਹੜਾ ਪ੍ਰੋਫਿਟ ਆ ਡਬਲ ਕਰੋ ਬਾਹਰ ਜਾਣ ਦੀ ਕੋਈ ਸ਼ਿਫਟਾਂ ਲਾਉਣ ਦੀ ਲੋੜ ਨਹੀਂ ਹੈ ਇੱਥੇ ਤੁਸੀਂ 10 ਘੰਟੇ ਆਰਾਮ ਨਾਲ ਕੰਮ ਕਰੋ ਤੇ ਚੰਗੀ ਕਮਾਈ ਕਰ ਸਕਦੇ ਹੋ ਜੀ ਮੈਨੂੰ ਇੱਕ ਗੱਲ ਹਾਂਜੀ ਕਿ ਮੈਨੂੰ ਇੱਕ ਗੱਲ ਦੱਸੋ ਵੀ ਤੁਹਾਡੇ ਕੋਲ ਇੰਨਾ ਤੁਸੀਂ ਚਲੋ ਵਧੀਆ ਕਰ ਰਹੇ ਹੋ ਵਪਾਰ ਵਧੀਆ ਤਾਜਾ ਚੱਲ ਰਿਹਾ ਜ਼ਮੀਨ ਕਿੰਨੀ ਕੁ ਹੈ ਤੁਹਾਡੇ ਕੋਲ ਜ਼ਮੀਨ ਕਿਰਪਾ ਜੀ ਵਾਹਿਗੁਰੂ ਦੀ ਹੈਗੇ ਨੇ ਜੀ 50 ਕਿੱਲੇ ਹਾਂਜੀ ਇਹ ਤੋਂ ਇਹ ਤੋਂ ਇਹਦੇ ਤੇ ਕਿੰਨੀ ਬਣੀ ਆ ਇਹ ਕੰਮ ਤੋਂ ਕਿੰਨੀ ਕੋ ਬਣਾ ਲਈ ਇਹ ਤੋਂ ਵੀ ਬਣੀ ਜਾਂਦੀ ਹੈ ਜੀ ਅੱਛਾ ਹਾਂਜੀ ਹਾਂਜੀ 50 ਕਿੱਲੇ ਪੁਸ਼ਤਾਨੀ ਸੀ ਜਾਂ ਆਪਣੇ ਬਣਾਏ ਨੇ ਵਿੱਚ ਨਹੀਂ ਨਹੀਂ ਜੀ ਪਹਿਲਾਂ ਤਾਂ ਸਾਡੇ ਦਾਦੇ ਕੋਲੇ ਤਾਂ ਜੀ 5 ਕਿੱਲੇ ਸੀਗੇ ਅੱਗੇ ਅੱਗੇ ਚਾਰ ਕੇ ਪਾਪਾ ਉਹਨਾਂ ਨੇ ਬੜੀ ਮਿਹਨਤ ਕੀਤੀ ਐ ਅਸੀਂ ਤਾਂ ਉਹ ਨਹੀਂ ਕਰ ਸਕਦੇ ਸਾਡੇ ਦਾਦਾ ਜੀ ਨੇ ਬੜੀ ਮਿਹਨਤ ਕੀਤੀ ਐ ਬੜੀਆਂ ਮੱਲਾ ਮਾਰੀਆਂ ਉਹਨਾਂ ਨੇ ਵੀ ਗੰਨੇ ਦੇ ਵਿੱਚ ਉਹਨਾਂ ਦਾ ਹਰ ਸਾਲ ਫਸਟ ਪ੍ਰਾਈਜ਼ ਰਿਕਾਰਡ ਹੁੰਦਾ ਸੀ ਪੀਯੂ ਦੇ ਵਿੱਚ ਜੀ ਤੇ ਆ ਵੀਆ ਨੰਬਰ 1 ਨੂੰ ਅਵਾਰਡ ਦੇ ਪਿੱਛੇ ਲਿਖਿਆ ਹੈ ਹਾਂ ਜੀ ਇਹ ਨੰਬਰ 1 ਨੰਬਰ 1 ਆਪਾਂ ਨੂੰ 2019 ਚ ਅਵਾਰਡ ਮਿਲੇ ਸੀ ਹੁਣ ਇਸ ਵਾਰ ਫੇਰ ਆ 23 ਦੇ ਵਿੱਚ ਫੇਰ ਆਪਾਂ ਨੂੰ ਮਿਲੇ ਜੀ ਹਾਂ ਜੀ ਹਾਂ ਜੀ ਗੁੜ ਦੇ ਵਪਾਰ ਤੋਂ ਹੀ ਤੁਸੀਂ 45 ਕਿੱਲੇ ਬਣਾ ਲਏ ਕਿਉਂਕਿ ਤੁਸੀਂ ਕਿਹਾ 5 ਕਿੱਲੇ ਪਹਿਲਾਂ ਸੀਗੇ 45 ਗੁੜ ਦੇ ਇਕੱਲੇ ਗੁੜ ਤੋਂ ਨਹੀਂ ਬਣੇ ਵੀਰ ਜੀ ਪਹਿਲਾਂ ਤਾਂ ਖੇਤੀ ਨਾਲ ਹੀ ਮਤਲਬ ਜੋਇੰਟ ਸੀਗੇ ਦਾਦੇ ਉਹਨਾਂ ਨੇ ਹੁਣ ਚਲੋ ਅਸੀਂ ਮਤਲਬ ਲੋ ਚੱਲਦੇ ਅੱਗੇ ਅੱਗੇ ਜਿਵੇਂ ਜਿਵੇਂ ਕਿਰਪਾ ਹੋਈ ਜਾਂਦੀ ਵਾਹਿਗੁਰੂ ਦੀ ਹਾਂ ਜੀ ਤੇ ਇਹ ਇਹ ਕੰਮ ਕਿੰਨੀ ਕੁ ਕਮਾਈ ਦੇ ਦਿੰਦਾ ਤੁਹਾਨੂੰ ਕਮਾਈ ਸਾਨੂੰ ਜਿਵੇਂ ਆਪਾਂ ਖੇਤੀ ਮੰਨ ਲਓ ਗੰਨਾ ਪੈਦਾ ਕਰਦੇ ਸੀਗੇ ਜੀ ਹੁਣ ਆਪਾਂ ਨੂੰ ਉਹਦੇ ਚੋਂ ਡਬਲ ਕਮਾਈ ਹੁੰਦੀ ਹੈ ਜੀ ਇਹ ਤਾਂ ਨਾ ਮੈਂ ਕਈ ਵਾਰੀ ਇਹ ਕਹਿੰਦਾ ਵੀ ਇਹ ਨਾ ਸੋਚਾ ਵੀ ਇਹ ਰਿਵੀਲ ਕਰਨਾ ਮੰਨ ਕੇ ਚਲੋ ਸਾਡੇ ਪਿੱਛੇ ਫਿਰਨ ਵੀ ਹਾਂ ਡਿਪਾਰਟਮੈਂਟ ਵਾਲੇ ਨਹੀਂ ਆਂਦੇ ਕਿਉਂਕਿ ਤੁਸੀਂ ਮਿਹਨਤ ਕਰ ਰਹੇ ਹੋ ਤੁਸੀਂ ਸਾਰਾ ਕੰਮ ਸਹੀ ਤਰੀਕੇ ਨਾਲ ਕਰ ਰਹੇ ਹੋ ਮਿਹਨਤ ਕਰ ਰਹੇ ਹੋ ਫੇ ਮੈਨੂੰ ਹੁਣ ਜੇ ਮੈਨੂੰ ਕੁਝ ਪੁੱਛਣਾ ਰਹਿ ਗਿਆ ਹੋਵੇ ਤਾਂ ਜ਼ਰੂਰ ਦੱਸ ਦਿਓ ਵੀ ਐਨਐਚ ਤੁਹਾਡੇ ਕੋਲ ਹੋਰ ਕੀ ਕੀ ਆ ਬਿਲਕੁਲ ਪੁੱਛ ਸਕਦੇ ਹੋ ਜੀ ਆਪਣੇ ਕੋਲ ਹਲਦੀ ਹੈ ਜੀ ਹਾਂ ਤੇ ਆਪ ਤਿਆਰ ਕੀਤੀ ਹੈ ਕਰਦੇ ਜੀ ਮਨ ਲੋ ਉੱਥੇ ਆਪਣੇ ਮਨ ਲੋ ਆਊਟਲੈਟ ਤੇ ਤਾਂ ਉੱਥੇ ਆਪਣਾ ਜਿਹੜਾ ਹੁੰਦਾ ਜੀ ਆਪਣੇ ਕੋਲੇ ਸਰੋਂ ਦਾ ਤੇਲ ਵੀ ਹੁੰਦਾ ਕਿਉਂਕਿ ਹੁਣ ਜਿਵੇਂ ਗੰਨਾ ਬੀਜਦੇ ਆ ਜੀ ਅਸੀਂ ਉਹਦੇ ਉੱਤੇ ਸਰੋਂ ਬੀਜਦੇ ਆ ਪਹਿਲਾਂ ਤਾਂ ਅਸੀਂ ਉਹਨੂੰ ਵੀ ਜਿਵੇਂ ਆਪਾਂ ਕਹਿੰਦੇ ਆ ਵੀ ਮੰਡੀ 'ਚ ਹੀ ਲੈ ਜਾਂਦੇ ਸੀ ਆਪਣੀ ਮੰਡੀ ਆਪਣੀ ਦੁਕਾਨ ਹੈ ਜੀ ਮੰਡੀ ਦੀ ਵੀ ਤੁਸੀਂ ਕੁਝ ਮੰਡੀ ਚ ਨਹੀਂ ਲੈ ਕੇ ਜਾਂਦੇ ਆਪ ਹੀ ਵੇਚ ਉਹਨੂੰ ਇਹ ਹਾਂਜੀ ਸਾਰੇ ਨੂੰ ਪ੍ਰੋਸੈਸ ਕਰਕੇ ਤੇਲ ਕੱਢ ਕੇ ਉਹਨੂੰ ਸਾਰੇ ਨੂੰ ਸੇਲ ਕਰਦੇ ਆ ਜੀ ਸਭ ਤੋਂ ਵੱਡੀ ਗੱਲ ਕਿਸਾਨ ਆਪ ਬ੍ਰਾਂਡ ਹੈ ਕਿਸਾਨ ਆਪ ਸਭ ਕੁਝ ਹੈ ਆਪ ਮਲਟੀਨੇਸ਼ਨਲ ਕੰਪਨੀ ਆ ਉਹ ਆਪ ਉਗਾ ਕੇ ਆਪ ਬਣਾ ਕੇ ਵੇਚ ਰੇਟ ਆਪਣਾ ਤੈਅ ਕਰ ਸਕਦੇ ਜੀ ਹਾਂਜੀ ਆਪਣਾ ਪੈਦਾ ਕਰਕੇ ਆਪਣਾ ਰੇਟ ਖੁਦ ਤੈਅ ਕਰ ਸਕਦਾ ਹੁਣ ਕਿਸਾਨ ਕੀ ਹੈ ਕਿਸਾਨ ਮੰਡੀਆਂ ਚ ਫਸਲ ਸੁੱਟੇ ਹੁੰਦਾ ਉਹਦਾ ਫਸਲ ਦਾ ਮੰਨ ਲਓ ਅੱਗੇ ਕੰਪਨੀਆਂ ਆਪਣਾ ਮੁੱਲ ਤੈਅ ਅੱਗੇ ਕਰਦੀਆਂ ਦੇਖੋ ਕਿੰਨਾ ਕਿੰਨਾ ਪ੍ਰੋਫਿਟ ਤੇ ਚੱਲਦੀਆਂ ਕਿਸਾਨ ਖੁਦ ਕਿਉਂ ਨਹੀਂ ਕਰਦਾ ਕਿਸਾਨ ਦੇ ਕੋਲ ਆਪਣਾ ਸਾਰਾ ਆਪਣਾ ਰੇਟ ਹੈ ਹੁਣ ਮੇਰਾ ਪ੍ਰੋਸੈਸ ਨੇ ਜੀ ਮੈਂ ਸਾਰਾ ਆਪਣਾ ਰੇਟ ਆਪਣਾ ਤੈਅ ਕਰ ਸਕਦਾ ਮੈਂ ਇਹਨੂੰ ਚਾਹੇ ਮੈਂ 100 ਰੁਪਏ ਵੇਚਾਂ ਚਾਹੇ 150 ਆਪਣੀ ਮਰਜ਼ੀ ਹੈ ਜੀ ਬਿਲਕੁਲ ਬੜੀ ਵਧੀਆ ਹੋਊਗਾ ਤਾਈ ਲੋਕੀ ਖੜੇ ਨੇ ਲੋਕੀ ਘੜ ਕੇ ਲੈ ਕੇ ਜਾਂਦੇ ਗੱਲ ਗੱਲ ਤਾਂ ਤੁਹਾਡੀ ਕੁਆਲਿਟੀ ਤਾਂ ਹੋਊਗੀ ਦੀ ਲੋਕਾਂ ਨੇ ਆਉਣਾ ਹੀ ਆਉਣਾ ਗਾਹਕਾਂ ਨੇ ਪਿਆਰ ਕਰਨ ਤੇ ਬੜੀ ਕਿਰਪਾ ਬਾਬੇ ਨਾਨਕ ਦੀ ਜੀ ਮੈਂ ਦੇਖਿਆ ਤੁਹਾਡੇ ਕੋਲ ਖੜ ਕੇ ਨਾ ਕੋਈ ਕਸਟਮਰ ਜ਼ਿਆਦਾ ਟਾਈਮ ਨਹੀਂ ਲਾਂਦਾ 2 ਮਿੰਟ ਚ ਸਮਾ ਲੈਂਦਾ ਵੀ ਆ ਚੀਜ਼ ਵਧੀਆ ਕੱਢਦੇ ਯਾਰ ਹਾਂਜੀ ਹਾਂਜੀ ਤੁਸੀਂ ਦੇਖ ਹੀ ਰਹੇ ਹੋ ਸਾਨੂੰ ਨਾਲੋਂ 2 ਘੰਟੇ ਹੋ ਗਏ ਇੱਥੇ ਵੇਟ ਕਰਦਿਆਂ ਨੂੰ ਤੇ ਬਹੁਤ ਵਧੀਆ ਜੀ ਤੇ ਅੱਗੇ ਤਾਂ ਹੋਰ ਹੈ ਵੀ ਆਪਾਂ ਇਸ ਨੂੰ ਹੋਰ ਹਾਈ ਲੈਵਲ ਅੱਗੇ ਤੋਂ ਹਾਂਜੀ ਹਾਂਜੀ ਜੇ ਕੋਈ वैसे तो किसी तरह की क्वालिटी ਦੇ ਵਿੱਚ ਕੋਈ ਹੈ ਹੀ ਨਹੀਂ ਸਮਝੌਤਾ ਹੀ ਨਹੀਂ ਹੈ ਪਰ ਫਿਰ ਵੀ ਐਂ ਕਹਿੰਦੇ ਵੀ ਅੱਗੇ ਅੱਗੇ ਆਪਾਂ ਹਰ ਵਾਰੀ ਸਟੈਪ ਹੋਰ ਚੜਦੇ ਆ ਮੈਂ ਦੇਖ ਰਿਹਾ ਵੀ ਪੂਰੀ ਪੈਕਿੰਗ ਆ ਦੇਖੋ ਸਫਾਈ ਵੀ ਪੂਰੀ ਰੱਖੀ ਹੋਈ ਆ ਵੀ ਪੈਕੇਟ ਚਲੋ ਬਾਹਰ ਹੈ ਤੇ ਪਰ ਪੈਕਿੰਗ ਪੂਰਾ ਪੈਕ ਕੀਤਾ ਹੋਇਆ ਵੀ ਇਹ ਮੈਂ ਦੇਖ ਰਿਹਾ ਹਾਂ ਹਾਂ ਜ਼ਰੂਰ ਚ ਉਹ ਖੁੱਲਾ ਜ਼ਰੂਰ ਸਮਾਨ ਰੱਖਿਆ ਵੀ ਲੋਕੀ ਟੈਸਟ ਕਰ ਸਕਣ ਟੈਸਟ ਬਿਲਕੁਲ ਕਰਾਉਣੀ ਜਿਹੜੀ ਪੈਕਿੰਗ ਦੇ ਦੌਰ ਪੈਕਿੰਗ ਦਾ ਇਹਨੂੰ ਹਾਈ ਲੈਵਲ ਜਿੰਨੀ ਮਰਜ਼ੀ ਕਰ ਸਕਦੇ ਜੀ ਉਹਦਾ ਜਿਹੜਾ ਬੋਝ ਆ ਉਹ ਸਾਡੇ ਗਾਹਕ ਤੇ ਪੈਣਾ ਜੀ ਕਿਉਂਕਿ ਜੇ ਹੁਣ ਆਪਾਂ ਇੱਥੇ 20 ਰੁਪਏ ਦਾ ਮੰਨ ਲਓ 30 ਰੁਪਏ ਦਾ ਕੋਈ ਜਾਰ ਲਾਵਾਂਗੇ ਜਾਂ ਹੋਰ ਲਾਵਾਂਗੇ ਤਾਂ ਉਹ ਐਕਸਟਰਾ ਫਿਰ ਉਹਦਾ ਚਾਰਜ ਅਸੀਂ ਇਸ ਕਰਕੇ ਇਹਨੂੰ ਹਾਈ ਲੈਵਲ ਤੇ ਪੈਕਿੰਗ ਨਹੀਂ ਕਰਦੇ ਕਿਉਂਕਿ ਸਾਨੂੰ ਵੀ ਸਾਡੇ ਗਾਹਕੀ ਮੰਨ ਲਓ ਜਿਹੜਾ ਉਹਦਾ ਅਸਰ ਪੈਣਾ ਹੈ ਸਿਹਤ ਨੂੰ ਕੀ ਫਾਇਦਾ ਹੁੰਦਾ ਕੋਣ ਤੁਸੀਂ ਵਪਾਰ ਕਰ ਰਹੇ ਹੋ ਤੁਹਾਨੂੰ ਸਭ ਕੁਝ ਪਤਾ ਹੋਣਾ ਵੀ ਅਸਲ 'ਚ ਸਿਹਤ ਨੂੰ ਕੀ ਫਾਇਦਾ ਹੁੰਦਾ ਜਿਹੜੀਆਂ ਤੁਸੀਂ ਚੀਜ਼ਾਂ ਬਣਾ ਵੀਰ ਜੀ ਸਿਹਤ ਤਾਂ ਇਹਨਾਂ ਨਾਲ ਹੀ ਆਪਣੇ ਪੰਜਾਬੀ ਮੰਨ ਲਓ ਜਿਹੜੇ ਪਿੱਛੇ ਵਾਲ ਆਪਣੇ ਜਿਹੜੇ ਦਾਦੇ ਬਜ਼ੁਰਗ ਸੀਗੇ ਉਹਨਾਂ ਦੀਆਂ ਸਿਹਤਾਂ ਦੇਖੋ ਕਿੰਨੀਆਂ ਪਾਵਰਫੁਲ ਸੀ ਕਿਉਂਕਿ ਇਹਦੇ ਵਿੱਚ ਜਿਹੜਾ ਗੋੜਾ ਗੁੜ ਚ ਸਭ ਤੋਂ ਜ਼ਿਆਦਾ એનર્ਜੀ ਯਾਰ ਮੰਨ ਲਓ ਮਿਨਰਲ ਨੇ ਬਟਾਮ ਨੇ ਸਾਰਾ ਕੁਝ ਹੀ ਹੈ ਤੇ ਉਹਦੇ ਕਰਕੇ ਕੀ ਮੰਨ ਲਓ ਇਹ ਪਾਵਰਫੁਲ ਹੈਗੀ ਹੈ ਜੀ ਮੈਂ ਤਾਂ ਡਾਕਟਰ ਰੋਕਦੇ ਆ ਕਿਸੇ ਲਾ ਲੋ ਵਿੱਚ ਅੱਜ ਕੱਲ ਚੀਨੀ ਹੈ ਚੀਨੀ ਦੇ ਵਿੱਚ 12 ਤਰ੍ਹਾਂ ਦੇ ਕੈਮੀਕਲ ਪੈਂਦੇ ਆ ਫੇਰ ਉਹ ਤਿਆਰ ਬਣਦੀ ਹੈ ਬਣਦੀ ਦਾ ਉਹ ਵੀ ਗੰਨੇ ਤੋਂ ਹੀ ਆ ਜੀ ਹਾਂਜੀ ਤੇ ਉਹ ਹੱਡੀਆਂ ਨੂੰ ਖੋਰਦੀ ਹੈ ਗੰਧਕ ਸਲਫਰ ਉਹਦੇ ਵਿੱਚ ਕਿੰਨੇ ਕਿੰਨੇ ਕੈਮੀਕਲ ਪੈਂਦੇ ਆ ਜੀ ਇਹ ਅਸੀਂ ਆਉਣ ਵਾਲੇ ਇਹੀ ਹੈ ਵੀ ਆਉਣ ਵਾਲੇ ਜਿਹੜੀਆਂ ਆਪਣੀਆਂ ਪੀੜ੍ਹੀਆਂ ਨੇ ਇਹ ਮੰਨ ਲਓ ਜਿਹੜੀਆਂ ਬਿਮਾਰੀਆਂ ਤੋਂ ਮੰਨ ਲਓ ਰਹਿਤ ਹੋਣ ਜੀ ਉਹਨਾਂ ਕਰਕੇ ਅਸੀਂ ਇੰਨਾ ਦੇਖੋ ਜਿੰਨਾ ਕ ਸਾਤੋਂ ਉਪਰਾਲਾ ਹੁੰਦਾ ਉਹ ਅਸੀਂ ਕਰ ਰਹੇ ਆ ਜੀ ਬਹੁਤ ਹੀ ਕੰਮ ਕਰਦੇ ਆ ਇਦਾਂ ਹੀ ਕਰਦੇ ਰਹੋ ਇਸੇ ਤਰੀਕੇ ਨਾਲ ਹੋਰ ਵੀ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ ਕੈਮਰਾ ਪਰਸਨ ਗੁਰਪ੍ਰੀਤ ਸਿੰਘ ਦੇ ਨਾਲ ਕੁਵਰਜੋਤ ਸਿੰਘ ਦੀ ਰਿਪੋਰਟ